ਹਾਂ, ਇਹ ਸੜਕ ਦਾ ਹੋ ਰਿਹਾ ਜੀ, ਦੇਖੋ। ਹਾਂਜੀ, ਸਾਡੀ ਸਰਕਾਰ ਨਿਕੰਮੀ ਜਾ ਰਹੀ ਹੈ, ਕੋਈ ਸੜਕ ਨਿਕੰਮੀ।
ਇਸ ਟਾਈਮ ਆਪਾਂ ਜੀ ਪ੍ਰਿੰਸ ਹਸਪਤਾਲ ਦੇ ਬਿਲਕੁਲ ਸਾਹਮਣੇ ਖੜੇ ਹਾਂ ਜੀ, ਜੋ ਕਿ ਸੜਕ ਦੇ ਹਾਲਾਤ ਬਿਲਕੁਲ। ਆ ਬਾਈਟ ਲਵੋ, ਬਾਈਟ ਲਵੋ ਭਾਈ।
ਹਾਂਜੀ ਭਾਜੀ, ਭਾਜੀ ਕੀ ਹੋਇਆ?
ਭਾਈ।
ਗਵਰਨਮੈਂਟ ਨੇ ਬਹੁਤ ਗੰਦ ਪਾਇਆ, ਸੜਕਾਂ ਟੁੱਟੀਆਂ ਹੋਈਆਂ, ਗਵਰਨਮੈਂਟ ਨੂੰ ਦਿਸਦਾ ਨਹੀਂ ਹੈਗਾ, ਲਾਪਰਵਾਹੀ ਇੰਨੀ ਜ਼ਿਆਦਾ ਹੈ।
ਅੱਛਾ ਜੀ।
ਗੱਡੀ ਲੈ ਕੇ ਨਿਕਲਦੇ, ਟ੍ਰੈਫਿਕ ਬਹੁਤ ਜਾਮ ਹੁੰਦਾ ਭਾਜੀ, ਬਹੁਤ ਦਿੱਕਤ ਹੈਗੀ ਹੈ।
ਤੁਹਾਡੀ ਗੱਡੀ ਖਰਾਬ ਹੋਈ ਕਦੀ ਸੜਕ ਟੁੱਟੀ ਹੋਣ?
ਇੱਕ ਵਾਰੀ ਨਹੀਂ, 100 ਵਾਰੀ ਤਾਂ ਖੱਡੇ 'ਚ ਡਿੱਗਦੀ ਡਿੱਗਦੀ ਬਚੀ ਹੈ।
ਅੱਛਾ, ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਭਾਜੀ, ਗਰੀਬਾਂ ਦੀ ਦੇਖੋ, ਸੜਕ ਟੁੱਟੀ ਹੈ, ਉਹ ਬਣਾਓ। ਗਵਰਨਮੈਂਟ ਇੰਨਾ ਪੈਸਾ ਲੈਂਦੀ ਹੈ, ਕਿਹੜੀ ਗੱਲ ਦਾ ਲੈਂਦੀ ਹੈ?
ਠੀਕ।
ਬਣਾ ਬਾਅਦ ਚ ਲਵਾ। ਭਾਈ ਬੈਠੋ ਜਰਾ। ਬੁੱਕ ਭਰ ਲਓ। ਨਹੀਂ ਬੈਠਾ ਜਾਣਾ। ਬਹਿ ਜਾ ਭਾਜੀ, ਬਹਿ ਜਾਓ। ਰੁਕ ਜਾਓ। ਰੁਕ। ਭਾਈ, ਥੋੜਾ ਪਿੱਛੇ। ਨਹੀਂ, ਨਹੀਂ, ਮੁਰਦਾਬਾਦ ਕਾ ਕਹਿਣਾ ਹੈ, ਤੁਸੀਂ ਕਿਹੜਾ ਪਾਏ?
ਭਾਜੀ, ਕੀ ਕਾਰਨ ਤੁਸੀਂ ਇੱਥੇ ਸੜਕ ਦੇ ਵੱਟੇ ਫੜ ਕੇ ਬੈਠੇ ਹੋਏ ਹੋ?
ਇਹ ਸੜਕ ਦੇ ਹਾਲਾਤ ਬਹੁਤ ਮਾੜੇ ਆ ਜੀ।
ਠੀਕ ਹੈ।
ਇਹ ਹਾਲਾਤ ਇੰਨੇ ਮਾੜੇ ਨੇ ਕਿ ਉਹ ਆਪਣੇ ਹਾਲਾਤ ਮੰਤਰੀ ਸੁਧਾਰ ਲੈਂਦੇ ਨੇ।
ਠੀਕ ਹੈ।
ਪਰ ਇਹ ਸੜਕ ਦੇ ਹਾਲਾਤ ਨਹੀਂ ਸੁਧਾਰਦੇ।
ਕਿੰਨੇ ਕੁ ਚਿਰ ਤੋਂ ਖਰਾਬ ਹੋਈ ਵੀ ਹੈ?
ਇਹ ਪਿਛਲੇ ਕੋਈ 4.5 ਸਾਲ ਤੋਂ ਖਰਾਬ ਹੈ।
ਠੀਕ।
ਦੇਖ ਸਕਦੇ ਹੋ ਜੀ, ਜਿਹਦੇ ਕਰਕੇ ਸਾਨੂੰ ਰੋਡ ਵਨ ਵੇ ਕਰਨੇ ਪੈ ਰਿਹਾ, ਨਹੀਂ ਤੇ ਇਹ ਸੜਕ ਪਹਿਲੇ ਚੱਲਦੀ ਹੁੰਦੀ ਸੀ। ਟੁੱਟੀ ਸੜਕ ਕਰਕੇ ਦੇਖ ਲਓ, ਰੋਡ ਬੰਦ ਕਰਨਾ ਪਿਆ ਜੀ। ਔਰ ਮਾਰਕਿੰਗ ਪੂਰੀ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਹਾਲਾਤ। ਔਰ ਇਸ ਤੋਂ ਬਾਅਦ ਜਦੋਂ ਬਾਰਿਸ਼ਾਂ ਦੀ ਬਹੁਤ ਬੁਰੇ ਹਾਲਾਤ ਹੋ ਜਾਂਦੇ ਆ। ਔਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਅੱਗੇ ਬੇਨਤੀ ਹੈ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਔਰ ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਦੇਖੋ, ਆਹ ਸੜਕ ਦੇ ਹਾਲਾਤ ਹਨ ਜੀ, ਆਹ ਦੇਖੋ ਜੀ।
ਜਿੱਦਾਂ ਮਰਜ਼ੀ ਇਕੱਠੇ ਕਰ ਲਓ ਤੁਸੀਂ, ਜਿੱਦਾਂ ਮਰਜ਼ੀ ਵੀਡੀਓ ਇਕੱਠੇ ਕਰ ਲਓ।
ਬਾਰਿਸ਼ ਹੋਵੇ, ਪਾਣੀ ਭਰ ਜਾਂਦਾ, ਟੋਏ ਦਾ ਪਤਾ ਨਹੀਂ ਲੱਗਦਾ।
ਪਤਾ ਨਹੀਂ। ਇਹ ਸਾਡੇ ਐਮਐਲਏ ਸਾਹਿਬ ਐਸੇ ਰੋਡ ਤੇ ਅੱਜ ਦੋ ਵਾਰ ਲੰਘ ਜਾਂਦੇ ਨੇ।
ਦਿਹਾੜੀ 'ਚ?
ਹਾਂਜੀ।
ਐਮਐਲਏ ਸਾਹਿਬ ਇਲੈਕਸ਼ਨ
ਨਹੀਂ ਆਂਦੇ ਆ, ਪ੍ਰਗਟ ਸਿੰਘ ਪੁੱਛੋ ਹੁਣ, ਆਂਦੇ ਆ। ਇੱਥੋਂ ਗੱਡੀ ਭਗਤ ਸਾਹਿਬ ਪ੍ਰਿੰਸ ਹਸਪੀਟਲ ਦੇ ਕੋਲ ਲਾ ਕੇ।
ਨਾਲ ਹੀ ਆਪਾਂ ਸ਼ੇਅਰ ਕਰ ਦੇਣੀ ਤੁਹਾਡੀ ਪੋਸਟ।
ਉਹ ਗੱਡੀ ਆ ਰਹੀ ਹੈ, ਸ਼ੂਟ ਕਰੀ। ਉਹ ਮਤਲਬ ਮੁੜ ਗਿਆ।
ਇਹਨਾਂ ਕੋਲ ਲੈ ਲਓ ਬਾਈਟ।
ਥੋੜ੍ਹੇ ਪਿੱਛੇ ਕਰੋ ਨਾ, ਟੋਇਆ ਫੇਰ ਹੀ ਲੱਭੇਗਾ।
ਕਦੋਂ ਆਏ ਤੁਸੀਂ?
ਮੈਂ ਬੱਸ ਸਟੈਂਡ ਤੋਂ ਆ ਰਿਹਾ।
ਨਹੀਂ, ਇਹ ਸੜਕ ਦੇ ਹਾਲਾਤ ਦੇਖੋ ਕਿਸ ਤਰ੍ਹਾਂ ਦੇ ਹੋਏ ਵੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕੀ ਕਹਾਂਗੇ, ਅੰਨ੍ਹੇ ਹੋ ਗਈ ਗੌਰਮੈਂਟ। ਗੌਰਮੈਂਟ ਨੂੰ ਦਿਖਦਾ ਕੁਛ ਨਹੀਂ, ਬਸ ਜਦੋਂ ਵੋਟਾਂ ਲੈਣੀਆਂ ਉਦੋਂ ਹੀ ਇਹਨਾਂ ਨੂੰ ਸਭ ਕੁਝ ਦਿਖਦਾ, ਉੱਦਾਂ ਕੁਛ ਨਹੀਂ ਦਿਖਦਾ। ਕੋਈ ਲੋਕਾਂ ਦੇ ਉਹਦੇ ਵਾਸਤੇ ਨਹੀਂ ਹੈਗੇ, ਭਲਾਈ ਵਾਸਤੇ।
ਨਹੀਂ, ਦੇਖਿਆ ਜਾਵੇ ਨਾ, ਕੋਲ ਹਸਪੀਟਲ ਵੀ ਹੈ, ਰਿਲਾਇੰਸ ਮਾਲ ਵੀ ਹੈ, ਕੈਂਬਰਿਜ ਸਕੂਲ ਵੀ।
ਮਤਲਬ ਨਹੀਂ, ਸਿਰਫ ਇਹਨਾਂ ਨੂੰ ਆਪਣੀ ਕੁਰਸੀ ਨਾਲ ਮਤਲਬ ਹੈ, ਹੋਰ ਕੋਈ ਮਤਲਬ ਨਹੀਂ ਇਹਨਾਂ ਨੂੰ। ਇਹ ਚੋਪੜੀਆਂ ਚੋਪੜੀਆਂ ਬਸ ਗੱਲਾਂ ਕਰਨ ਜੋਗੇ, ਹੋਰ ਕੁਛ ਨਹੀਂ ਕਰਨ ਜੋਗੇ।
ਤੁਹਾਨੂੰ ਕੀ ਲੱਗਦਾ, ਬਣਾਉਣਗੇ ਨਹੀਂ?
ਨਾ ਜੀ ਨਾ, ਅੱਜ ਬਣਾ ਕੇ ਦੇਖ ਲਿਓ ਤੁਸੀਂ, ਇਹਨਾਂ ਨੇ ਉਦਘਾਟਨ ਕਰਕੇ ਚੱਲ ਜਾਣਾ। ਇੱਥੇ ਵੀ ਆਏ ਵੀ ਤਾਂ ਰੀਬਨ ਕੱਟਣ ਨੂੰ ਬੜੇ ਤਗੜੇ ਆ, ਹੋਰ ਕਿਸੇ ਕੰਮ ਨੂੰ ਨਹੀਂ ਹੈਗੇ।
ਠੀਕ।
ਥੋੜ੍ਹੇ ਪਿੱਛੇ ਕਰੋ ਨਾ, ਟੋਇਆ ਫੇਰ ਹੀ ਲੱਭੇਗਾ।
ਉਹ ਗੱਡੀ ਆ ਰਹੀ ਹੈ, ਸ਼ੂਟ ਕਰੀ।
ਆਪਣਾ?
ਮੇਰਾ ਨਾਂ ਇੰਦਰਜੀਤ ਭਗਤ ਹੈ ਜੀ।
ਅੱਜ ਤੁਸੀਂ ਇੱਥੇ ਗੜ੍ਹਾ ਰੋਡ ਤੇ ਟੁੱਟੀ ਸੜਕ ਤੇ ਖੜੇ ਹੋ, ਕਾਰਨ ਕੀ ਹੈ?
ਕਾਰਨ ਇਹੋ ਹੀ ਹੈ ਜੀ, ਸੜਕ ਦੇ ਹਾਲਾਤ ਦੇਖ ਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਆਏ ਦੇ ਹਾਂ ਜੀ।
ਠੀਕ ਹੈ। ਨਹੀਂ, ਕਿੰਨੇ ਕੁ ਚਿਰ ਤੋਂ ਟੁੱਟੀ ਹੋਈ ਹੈ, ਕਦੀ ਬਣੀ ਹੈ ਜਾਂ ਕੀ ਕਾਰਨ ਕੀ ਇਹਦਾ?
ਇਹ 4.5 ਸਾਲ ਤੋਂ ਇਹਦੀ ਹਾਲਾਤ ਇਦਾਂ ਹੀ ਹੈ ਸੜਕ ਦੇ ਜੀ।
ਠੀਕ ਹੈ।
ਵਿੱਚ ਜੀ ਬਣੀ ਸੀ, ਜਿਹਦੇ ਕਰਕੇ ਇਹ ਬਣੀ, ਜਿੱਦਣ ਬਣੀ ਦੂਜੇ ਦਿਨ ਬਰਸਾਤ ਪਈ ਤੇ ਉਹ ਝਾੜੂ ਨਾਲ ਇਕੱਠੀ ਕਰਨੀ ਪਈ ਸੜਕ ਜੀ।
ਐਦਾਂ ਦਾ ਮਟੀਰੀਅਲ ਪਾਇਆ ਗਿਆ ਸੀ?
ਇਦਾਂ ਦਾ ਮਟੀਰੀਅਲ ਪਾਇਆ।
ਕਿਹੜੀ ਸਰਕਾਰ ਕਿਹੜੀ ਸੀ ਉਦੋਂ?
ਕਾਂਗਰਸ ਸਰਕਾਰ ਸੀ ਔਰ ਉਸ ਟਾਈਮ ਸੀ ਆਪਣੇ ਸਰਦਾਰ ਪ੍ਰਗਟ ਸਿੰਘ ਜੀ, ਕੈਬਨਿਟ ਮੰਤਰੀ, ਸਿੱਖਿਆ ਮੰਤਰੀ ਵੀ ਸੀ।
ਉਹਨਾਂ ਨੂੰ ਤੁਸੀਂ ਮੌਕਾ ਨਹੀਂ ਦਿਖਾਇਆ ਉਸ ਟਾਈਮ?
ਮਹਾਰਾਜ ਜੀ, ਮੌਕਾ ਕੀ, ਲੋਕਾਂ ਨੇ ਜਨ ਸਭਾਵਾਂ ਦੇ ਵਿੱਚ ਮੂੰਹ ਤੇ ਕਿਹਾ ਜੀ ਉਹਨਾਂ ਨੇ। ਅੱਛਾ। ਬਈ ਸੜਕ ਦੇ ਹਾਲਾਤ ਦੇਖੋ, ਕੱਲ੍ਹ ਬਣੀ ਤੇ ਅੱਜ ਇਕੱਠੀ ਕਰਨੀ ਪਈ ਝਾੜੂਆਂ ਨਾਲ।
ਕਦੀ ਇਹਦੇ ਐਕਸੀਡੈਂਟ ਵੀ ਹੁੰਦੇ ਆ ਵਗੈਰਾ, ਜਿਵੇਂ ਐਂਬੂਲੈਂਸ ਵੀ ਲੰਘਦੀ ਹੋਣੀ, ਸਾਹਮਣੇ ਪਿਮਸ ਹਸਪੀਟਲ ਆ।
ਇੱਥੋਂ ਸਭ ਕੁਝ ਲੰਘਦਾ ਹੈ ਜੀ, ਔਰ ਐਕਸੀਡੈਂਟ ਵੀ ਇੱਕ ਅੱਧਾ ਰੋਜ਼ ਹੁੰਦਾ ਹੈ, 1 ਘੰਟੇ 'ਚ ਇੱਕ ਤੇ ਹੁੰਦਾ ਹੀ ਹੁੰਦਾ ਹੈ ਜੀ।
ਤੁਸੀਂ ਹੁਣ ਨਗਰ ਨਿਗਮ ਦੇ ਅਧਿਕਾਰੀਆਂ ਤੇ ਪ੍ਰਸ਼ਾਸਨ ਨੂੰ ਜਾਂ ਮੰਤਰੀ ਸਾਹਿਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਇਹੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਸਾਡੇ ਤੇ ਤਰਸ ਖਾਓ ਤੇ ਆਉਣ ਜਾਣ ਵਾਲਿਆਂ ਦੇ ਉੱਤੇ ਮਿਹਰ ਕਰੋ ਤੇ ਸੜਕ ਨੂੰ ਦੁਬਾਰਾ ਬਣਾਓ, ਤਾਂ ਜੋ ਤੁਹਾਡਾ ਜਿਹੜਾ ਪਿਛਲਾ ਕੀਤਾ ਹੋਇਆ ਕੰਮ ਹੈ ਉਹ ਧੋਤਾ ਜਾਏ।
ਠੀਕ। ਅੱਛਾ ਜੀ।
ਮੈਂ ਗੜੇ ਦਾ ਨਿਵਾਸੀ ਹਾਂ ਔਰ ਇਸ ਟਾਈਮ ਆਪਾਂ ਪਿਮਸ ਹਸਪੀਟਲ ਦੇ ਬਿਲਕੁਲ ਸਾਹਮਣੇ ਵਾਲੀ ਸੜਕ ਤੇ ਖੜੇ ਹਾਂ ਔਰ ਸੜਕ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਕੈਮਰਾ ਨੀਚੇ ਮਾਰਿਆ ਜਾਵੇ ਜੀ।
ਇੱਕ ਮਿੰਟ, ਇੱਕ ਮਿੰਟ, ਦੱਸੋ। ਅੱਛਾ, ਕਿੰਨੇ ਕੁ ਚਿਰ ਤੋਂ ਖਰਾਬ ਹੈ ਭਾਜੀ ਇਹ?
ਇਹ ਭਾਜੀ ਪਿਛਲੇ 3-4 ਸਾਲ ਤੋਂ ਇਸ ਤਰ੍ਹਾਂ ਹੀ ਚੱਲ ਰਹੀ ਹੈ। ਅੱਛਾ। ਹਰ ਵਾਰੀ ਸਰਕਾਰ ਚੇਂਜ ਹੋ ਜਾਂਦੀ, ਪਰ ਇਸ ਸੜਕ ਦੇ ਹਾਲਾਤ ਕਦੀ ਨਹੀਂ ਬਦਲੇ।
ਠੀਕ ਹੈ।
ਸੋ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਜੀ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ।
ਠੀਕ ਹੈ।
ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਇੱਥੇ ਧਰਨੇ ਲਾਏ ਜਾਣਗੇ ਇੱਧਰ ਜੇ ਸੜਕ ਦੇ ਹਾਲਾਤ ਠੀਕ ਨਾ ਹੋਏ ਤੇ।
ਇੱਧਰਲੇ ਪਾਸੇ ਐਮਐਲਏ ਸਾਹਿਬ ਕੌਣ ਹੈ?
ਇਸ ਟਾਈਮ ਜੀ ਸਰਦਾਰ ਪ੍ਰਗਟ ਸਿੰਘ ਜੀ ਐਮਐਲਏ ਹਨ।
ਠੀਕ ਹੈ।
ਉਹ ਤਿੰਨ ਵਾਰ ਕੰਟੀਨਿਊ ਇੱਥੇ ਐਮਐਲਏ ਰਹਿ ਚੁੱਕੇ ਹਨ, ਪਰ ਇਹ ਸੜਕ ਦੇ ਹਾਲਾਤ ਕਦੀ ਵੀ ਨਹੀਂ ਬਦਲੇ ਜੀ।
ਤੁਸੀਂ ਕਦੀ ਉਹਨਾਂ ਨੂੰ ਮੌਕਾ ਨਹੀਂ ਦਿਖਾਇਆ?
ਮੌਕੇ ਤੇ ਜੀ ਪਿਛਲੇ 5 ਸਾਲ ਪਹਿਲਾਂ ਇੱਥੇ ਸੜਕ ਬਣੀ, ਜੋ ਕਿ ਦੂਸਰੇ ਦਿਨ ਹੀ ਟੁੱਟ ਗਈ। ਇਹ ਸਰਕਾਰ ਦੀਆਂ ਨਾਕਾਮੀਆਂ ਹਨ ਜਿਨ੍ਹਾਂ ਕਰਕੇ ਇਹ ਸੜਕ ਅੱਜ ਤੱਕ ਨਹੀਂ ਬਣਦੀ।
ਕਦੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਆ ਕੇ ਮੌਕਾ ਨਹੀਂ ਦੇਖਿਆ?
ਜੇ ਦੇਖਿਆ ਹੁੰਦਾ ਤਾਂ ਸਰ ਇਹ ਸੜਕ ਬਣੀ ਹੁੰਦੀ ਜੀ।
ਕਿੰਨੇ ਕੋਈ ਐਕਸੀਡੈਂਟ ਹੁੰਦੇ ਰੋਜ਼ ਦੇ ਇੱਥੇ?
ਸਰ, ਇੱਥੇ ਤਕਰੀਬਨ ਇੱਥੇ ਰੋਜ਼ ਦਾ ਇੱਕ ਦੋ ਐਕਸੀਡੈਂਟ ਹੁੰਦਾ ਹੀ ਰਹਿੰਦਾ ਹੈ।
ਠੀਕ ਹੈ।
ਤੁਸੀਂ ਕਦੀ ਵੀ ਇੱਥੇ ਰੈਗੂਲਰ ਖੜੇ ਹੋ ਕੇ ਦੇਖਿਓ, ਤੁਹਾਨੂੰ ਕੋਈ ਨਾ ਕੋਈ ਐਕਸੀਡੈਂਟ ਇੱਥੇ ਮਿਲ ਜਾਵੇਗਾ। ਇਸ ਟਾਈਮ ਆਹ ਦੇਖੋ, ਅਸੀਂ ਮਾਰਕਿੰਗ ਕਰ ਰਹੇ ਹਾਂ ਇੱਥੇ ਸੜਕ ਦੀ, ਜੋ ਕਿ ਬਿਲਕੁਲ ਹਾਲਾਤ ਖਰਾਬ ਹਨ, ਪਰ ਕਿੰਨੀ ਦਿੱਕਤ ਆ ਰਹੀ ਹੈ ਇੱਥੇ ਲੰਘਣ ਵਾਲਿਆਂ ਨੂੰ ਜੀ। ਔਰ ਜਦੋਂ ਬਾਰਿਸ਼ ਆਉਂਦੀ ਹੈ ਉਸ ਟਾਈਮ ਤੇ ਬਿਲਕੁਲ ਹੀ ਹਾਲਾਤ ਬੱਦਰ ਹੋ ਜਾਂਦੇ ਹਨ ਜੀ। ਸੋ ਸਰਕਾਰ ਅੱਗੇ ਬੇਨਤੀ, ਇਸ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਇੱਥੇ ਧਰਨੇ ਲਾਏ ਜਾਣਗੇ ਜੀ।